ਚੱਲ ਛਤਰੀ ਪੰਜੀ ਲਾ ਕੇ ਲਿਆ।
ਲੈ ਮਿੱਤਰੋ, ਆਹ ਜਨੌਰ ਚਿੱਟੀਆਂ ਦੇ ਬਾਈ ਹਜ਼ਾਰਾਂ ਚ ਤੇ ਵਾਕਈ ਹਜ਼ਾਰਾਂ ਵਾਲੀ ਗੱਲ ਕਰੀ ਬਾਈ। ਬਾਈ ਕਹਿੰਦਾ ਗੋਲਿਆਂ 'ਚ ਪਿਓ ਫੜਿਆ ਸੀ ਇਹਦਾ ਤੇ ਮਾਂ ਸ਼ਾਹ ਅੱਖੀ ਸੀ। ਇਹ ਬਲੱਡ ਲੈਣਾ ਬਾਈ। ਇੱਕ ਹੀ ਆ ਬਾਈ ਇਹਦਾ ਬੱਚਾ?
ਇੱਕ ਨਹੀਂ ਹੈਗੇ ਭੈਣ ਭਰਾ ਦੇ ਬਾਈ।
ਤੇ ਉਹ ਨਹੀਂ ਛੱਡੇ?
ਉਹ ਵੀ ਛੱਡੇ ਸੀਗੇ ਆਪਾਂ ਅੱਗੇ, ਦੂਸਰਾ ਵੀ ਜਿੱਤਦੇ, ਕਹਿਰਾਂ ਵੀ ਵਧੀਆ ਬਾਜ਼ੀਆਂ ਜਿੱਤ ਲੈਂਦੇ।
ਆਲ ਰਾਊਂਡਰ ਹੈ।
ਹਾਂ ਹਾਂ, ਗਰਮੀ ਨੂੰ ਵੀ ਫੁੱਲ ਹੀ ਚੰਗੇ ਆ ਤੇ ਕਹਿਰਾਂ ਨੂੰ ਵੀ ਪੂਰੇ ਚੰਗੇ।
ਬਾਈ ਅੱਜ ਤਾਂ ਪੂਰੀ ਲੋ ਸੀ ਯਾਰ, 2 ਵਜੇ ਬਾਜੀ ਨਿਬੜ ਗਈ ਤੇ ਬਾਈ ਪੂਰੀ ਚੰਗੀ ਬੈਠੀ ਆ ਬਾਈ ਯਾਰ।
ਨਾਲੇ ਵੀ ਵਜਨ ਪਿਆ ਵੇਖ।
ਨਾਲੇ ਬਾਈ ਡਾਈ ਵੀ ਯਾਰ ਬਾਹਲੀ ਅੰਡਾ ਹਨਾ, ਉੱਤੇ ਖੜ ਕੇ ਉੱਡਣਾ ਕਬੂਤਰਾਂ ਦੇ, ਮੇਰੇ ਹਿਸਾਬ ਨਾਲ ਯਾਰ ਕੱਲੀ ਰਹਿ ਜਾਂਦੀ ਹੈ ਨਾ।
ਉੱਡਣਾ ਯਾਰ।
ਟਾਂਗੀ ਜਿਹੜੀ ਨਾਲੇ ਹੱਸ ਕੇ।
ਹਾਂ।
ਸਹੀ ਆ ਭਰਾ ਯਾਰ, ਬਹੁਤ ਵਧੀਆ ਨਸਲ ਆ। ਬਾਕੀ ਬਾਈ ਮਿਹਨਤ ਆ ਹਨਾ। ਘਰੇ ਬਾਈ ਕਿੰਨਾ ਟਾਈਮ ਉੱਡਦੀ ਸੀ?
ਇਹ ਘਰੇ ਬਾਈ 12 ਇੱਕ ਵਜੇ।
ਅੱਛਾ।
12 ਇੱਕ।
ਖੜੀ ਟਾਂਗੀ ਤੇ?
ਖੜੀ ਟਾਂਗੀ ਤੇ।
ਵਾਹ ਜੀ ਵਾਹ।
ਪਿੰਡ ਵਧੀਆ ਉੱਡਦੀ।
ਵਾਕਈ ਯਾਰ ਨਸਲ ਬਾਈ।
ਨਹੀਂ ਵੀ 10, 10:30, 11 ਵਜੇ ਤੱਕ ਜਾਂਦੀ।
ਇਹ ਯਾਰ ਟਰੈਕਟਰ ਟਰੂਕਟਰ ਤੇ ਉੱਡਣ ਵਾਲੀ ਕਬੂਤਰੀ ਹੈ, ਜਿਹੜੇ ਹਿਸਾਬ ਨਾਲ ਅੱਜ ਦੀ ਡਾਈ ਸੀ ਉੱਡੀ ਆ ਇਹ।
ਜਾਨਵਰ ਬਹੁਤ ਚੰਗਾ ਯਾਰ।
ਸਾਂਭੀ ਕਿਹਨੇ ਸੀ ਵੀਰੇ?
ਇਹ ਸਾਂਭੀ ਸੀ ਬਾਈ ਦੂਜੇ ਨੇ
ਅੱਛਾ ਠੀਕ ਹੈ ਵੀਰੇ।
ਪਿੰਡ ਆਦਮਪੁਰੇ ਨੇ ਸਾਂਭੀ।
ਪਿੰਦਾ ਆਦਮਪੁਰਾ। ਸਹੀ ਹੈ ਭਰਾ, ਬਹੁਤ ਚੰਗਾ ਉੱਡੀ ਯਾਰ। ਨਿਬੜ ਗਈ। ਦੱਸੋ ਮਿੱਤਰੋ, ਕਬੂਤਰੀ ਕਿਵੇਂ ਲੱਗੀ? ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊ।